ਸਤਿ ਸ਼੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਭਰਾਵਾਂ ਨੂੰ। ਸੋ ਬਈ ਅੱਜ ਵਾਲੀ ਵੀਡੀਓ ਆਪਾਂ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਆਪਾਂ ਥੋੜ੍ਹੀਆਂ ਛੋਟੀਆਂ ਛੋਟੀਆਂ ਵੀਡੀਓ ਸੰਭਾਲਦੀਆਂ, ਸਾਂਭ ਸੰਭਾਲਦੀਆਂ ਘਰੇ ਜਾਨਵਰ ਆਏ ਦੀਆਂ ਹਨਾ, ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਬਾਈ ਆਪਾਂ 6 ਬੱਚੇ ਉਡਾਏ ਸੀ ਸਵੇਰੇ, ਬਸ ਭੁੱਲ ਗਿਆ ਵੀਡੀਓ ਬਣਾਉਣੀ, ਤੇ ਹੁਣ ਟਾਈਮ ਹੋ ਰਿਹਾ 12:02 ਹੋ ਗਏ ਬਾਈ, ਤੇ ਟਾਈਮ ਤੁਹਾਨੂੰ ਦਿਖਾ ਵੀ ਦਿੰਨੇ ਆ। ਤੇ ਦੋ ਬੱਚੇ ਉਤਰੇ ਆਏ ਬਾਈ, ਤਿੰਨ ਫਿਰਦੇ ਨੇ। ਠੀਕ ਆ, ਆਹ ਦੋ ਨੂੰ ਆਪਾਂ ਲਾਹ ਕੇ ਇਹਨੂੰ ਕਿਵੇਂ ਸਾਂਭ ਸੰਭਾਲ ਕਰਦੇ ਆ ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਾਈ। ਠੀਕ ਆ, ਆਹ ਬੱਚੇ ਕਰ ਲਿਆ ਆਪਾਂ ਨੀਵੀਂ, ਖੁੱਡਾ ਖੋਲਦੇ ਆ ਹੁਣ, ਖੁੱਡਾ ਖੋਲ ਕੇ ਤੇ ਫਿਰ ਜਾਣ ਦਾਂਗੇ ਸਿੱਧੇ ਅੰਦਰ। ਠੀਕ ਆ, ਦੋ ਬੱਚਿਆਂ ਨਾਲੇ ਤੁਹਾਨੂੰ ਬੱਚੇ ਦਿਖਾਵਾਂਗੇ ਤੇ ਕਿਵੇਂ ਇਹਨਾਂ ਨੂੰ ਹੁਣ ਸੰਭਾਲਣਾ, ਕੀ ਕਰਨਾ, ਸਾਰਾ ਪ੍ਰੋਸੈਸ A to Z ਚੀਜ਼ ਦਿਖਾਵਾਂਗੇ ਬਾਈ। ਤੇ ਮਾੜਾ ਜਿਹਾ ਉੱਪਰ ਮਾਰ ਦੇ, ਉੱਪਰ ਦਿਖਾ ਦੇ, ਤਿੰਨ ਫਿਰਦੇ ਨੇ, ਦੋ ਥੋੜੇ ਜਿਹੇ ਉੱਚੀ ਨੇ ਬਈ, ਇੱਕ ਆਪਣਾ ਨੀਵੀਂ ਹੈ। ਆਹ ਦੇਖੋ, ਆਹ ਬਾੜ ਲਿਆ ਆਪਾਂ ਹੁਣ ਉੱਧਰ। ਚੱਲ ਚੱਲ ਮੇਰੇ ਸ਼ੇਰ, ਚਲੋ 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 ਚਲੋ। ਜਦੋਂ ਬਾਈ kabutar ਲਾਉਣੇ ਨੇ ਉਦੋਂ ਪਾਣੀ ਜ਼ਰੂਰ ਬਾਹਰ ਕੱਢ ਦਿਆ ਕਰੋ। ਠੀਕ ਹੈ, ਆਪਾਂ ਕੀ ਕਰਦੇ ਆ, ਆਪਾਂ ਬੱਚੇ ਛੱਡ ਕੇ ਬਈ ਐਂ ਛਤਰੀ ਟੰਗਣ ਆ ਜਾਂਦੇ ਆ, ਉਦੋਂ ਨੂੰ ਬੱਚੇ ਪਾਣੀ ਤੇ ਮੂੰਹ ਮਾਰ ਲੈਂਦੇ ਆ, ਬਸ ਨਾਲ ਦੀ ਨਾਲ ਬਈ ਪਾਣੀ ਲੜ ਜਾਂਦਾ, ਜਾਨਵਰ ਉੱਥੇ ਹੀ ਖਤਮ। ਠੀਕ ਹੈ, ਮੁੜ ਕੇ ਜਾਨਵਰ ਵੱਧਦਾ ਨਹੀਂ ਹੈਗਾ। ਠੀਕ ਹੈ, ਹਰੀਆਂ ਪਿੱਠਾਂ ਤੇ ਆ ਜਾਂਦਾ। ਠੀਕ ਆ, ਆਪਦੀ ਡਾਈ ਛੱਡ ਜਾਂਦਾ। ਹੁਣ ਆਹ ਬੱਚੇ ਨੇ ਬਾਈ ਚੀਕਦੇ ਨੇ ਹਜੇ ਪੱਠੇ, ਇੱਕ ਹਜੇ ਪਹਿਲੀ ਕਲੀ ਝਾੜੀ ਹੈ ਇੱਕ ਨੇ, ਤੇ ਇੱਕ ਥੋੜਾ ਜਿਹਾ ਵੱਡਾ ਹੋ ਗਿਆ ਸੀ ਬਾਈ, ਤੀਜੀ ਚੌਥੀ ਕਲੀ ਝਾੜ ਗਿਆ। ਤੁਹਾਨੂੰ ਕਰਾਉਣਾ ਮੈਂ ਦੱਸਣਾ। ਸੋ ਆਹ ਨੇ ਮਿੱਤਰੋ ਦੋਵੇਂ ਬੱਚੇ, ਆਹ ਆਪਣਾ ਸ਼ਾਹ ਅੱਖਾ ਬੱਚਾ, ਇਹ ਥੋੜਾ ਜਿਹਾ ਬੈਠਾ ਹੀ ਵੱਡਾ ਹੋ ਗਿਆ ਸੀਗਾ ਬਾਈ, ਹੁਣੀ ਖੋਲਿਆ, ਇਹ ਹੁਣ ਉਤਰਿਆ 12 2 ਤੇ। ਤੇ ਇੱਕ ਆਹ ਆਪਣਾ ਛੋਟਾ ਜਿਹਾ ਬੱਚਾ ਹਜੇ ਇੱਕ ਵੀ ਇੱਕ, ਹਾਂ ਪਹਿਲੀ ਕਲੀ ਤੇ ਹੀ ਆ ਨਾ, ਦੂਜੀ ਕਲੀ ਤੇ ਹੋ ਗਿਆ ਮਿੱਤਰੋ, ਤੇ ਹੈ ਵੀ ਜਮੀ ਸੀਖ ਜੀ ਹੈ। ਹੁਣ ਇਹਨਾਂ ਨੂੰ ਸੰਭਾਲਦੇ ਆ, ਉਹ ਵੀ ਤੁਹਾਡੇ ਨਾਲ ਕਰਦੇ ਆ ਸ਼ੇਅਰ। ਇਹਨੂੰ ਪਾਉਣੇ ਆ ਪਹਿਲਾਂ ਜਾਲ 'ਚ। ਠੀਕ ਆ, ਜਾਲ 'ਚ ਪਾ ਕੇ ਮਿੱਤਰੋ, ਜੇ ਤਾਂ ਜਾਨਵਰ ਤੁਹਾਡਾ ਨਹੀਂ ਖੁੱਲਿਆ ਫੇਰ ਤਾਂ ਚਾਹੇ ਬੇਸ਼ੱਕ ਬਾਈ ਉਹਨਾਂ ਨੂੰ ਗੁੜ ਲਾ ਕੇ ਧੁੱਪੇ ਰੱਖ ਦਿਓ, ਪਰ ਜੇ ਤੁਹਾਡਾ ਜਾਨਵਰ ਖੁੱਲ ਗਿਆ, ਹੁਣ ਇਹ ਬੱਚੇ ਵੱਧ ਗਏ ਬਾਈ। ਅੱਜ ਇਹਨਾਂ ਦੀ ਤੀਜੀ ਉਡਾਈ ਸੀਗੀ, 12 ਤੇ ਆਏ ਨੇ, ਕੱਲ ਇਹ 10 ਵਜੇ ਬਹਿ ਗਏ ਸੀ। ਠੀਕ ਹੈ, ਤੇ ਅੱਜ ਇਹ ਵੱਧ ਗਏ।
ਸੋ ਮਿੱਤਰੋ, ਐਂ ਬੱਤੀਆਂ ਬਣਾ ਕੇ ਰੱਖ ਲਓ ਬਾਈ, ਜਾਂ ਤਾਂ ਐਂ ਬਣਾ ਕੇ ਰੱਖ ਲਓ ਤੇ ਚਾਹੇ ਬਾਈ ਪਰਨੇ ਦੇ ਲੜ ਨਾਲ, ਠੀਕ ਆ। ਬੱਤੀਆਂ ਨੂੰ ਭਿਉਂ ਕੇ, ਠੀਕ ਆ, ਬੱਤੀਆਂ ਭਿਉਂ ਲਿਆ ਕਰੋ, ਭਿਉਂ ਕੇ ਉਹਨਾਂ ਨੂੰ ਝਾੜ ਲਿਆ ਕਰੋ। ਝਾੜ ਕੇ ਬਾਈ ਜਾਨਵਰ ਦੇ ਬੱਤੀ ਲਾਉਣੀ ਜ਼ਰੂਰੀ ਹੈ, ਕਿਉਂਕਿ ਮੂੰਹ 'ਚ ਜਿਹੜਾ ਵੀ ਰੇਸ਼ਾ ਜਿਹਾ ਆਉਂਦਾ, ਠੀਕ ਆ, ਜਾਂ ਮਿੱਟੀ ਘੱਟਾ ਹੁੰਦਾ, ਉਹ ਸਾਰਾ ਜਦੋਂ ਜੇ ਜਾਨਵਰ ਦਾ ਇੱਥੋਂ ਹੀ ਸਾਫ਼ ਹੋ ਗਿਆ ਨਾ, ਇੱਥੋਂ ਹੀ ਜਾਨਵਰ ਸਹੀ ਸਮਝੂਗਾ, ਠੀਕ ਆ। ਆਪਾਂ ਕੀ ਕਰਦੇ ਆ, ਆਪਾਂ ਹੀ ਬੈਠੇ ਰਹਿੰਦੇ ਆ, ਉਹ ਬਾਈ ਜਿਹੜਾ ਮੂੰਹ 'ਚ ਜਾਲਾ ਜਿਹਾ ਇਹਨਾਂ ਦੇ ਬਣਿਆ ਹੁੰਦਾ, ਠੀਕ ਆ, ਉਹ ਅੰਦਰ ਬਾਈ ਐਂ ਜੰਮ ਜਾਂਦਾ ਤੇ ਮੁੜ ਕੇ ਜਾਨਵਰ ਖਰਾਬ ਹੋਣ ਲੱਗ ਜਾਂਦਾ, ਫਿਰ ਵੱਧਦਾ ਨਹੀਂ ਜਾਨਵਰ ਬਾਈ, ਘਟਦਾ ਹੀ ਘਟਦਾ। ਐ ਬੱਤੀ ਪਾ ਕੇ ਤੇ ਚੰਗੀ ਤਰ੍ਹਾਂ ਬੱਤੀ ਲਾ ਦਿਆ ਕਰੋ, ਲਾ ਕੇ ਮੂੰਹ ਮਾਂ ਪੂੰਝ ਦਿਆ ਕਰੋ, ਠੀਕ ਆ। ਮੂੰਹ ਪੂੰਝ ਕੇ ਇਹਨਾਂ ਨੂੰ ਹੋ ਗਏ ਸੀ 5-7 ਮਿੰਟ ਬੈਠਿਆਂ ਨੂੰ, ਤੇ ਪੈਰਾਂ ਦੇ ਕੜਾਕੇ ਕੱਢ ਦਿਆ ਕਰੋ ਪੋਲੇ ਪੋਲੇ, ਇਹ ਨਾ ਹੋਵੇ ਵੀ ਕਿਤੇ ਉਂਗਲੀ ਖਿੱਚ ਦੋ ਵਿਚਾਰੇ ਦੀ, ਠੀਕ ਹੈ। ਖਿੱਚ ਕੇ ਤੇ ਇੱਕ ਮਾੜਾ ਜਿਹਾ ਧੌਣ ਦਾ ਖਿੱਚ ਦਿਆ ਕਰੋ, ਮਾਮੂਲੀ ਜਿਹਾ, ਐਂ ਫੜ ਕੇ ਮਾੜਾ ਜਿਹਾ ਬਸ, ਇਹਨੇ ਮਾੜੀ ਜਿਹੀ ਕੜਿੱਕ ਕਰਨੀ ਆ ਧੌਣ ਨੇ। ਜ਼ੋਰ ਨਾਲ ਖਿੱਚੋਗੇ ਤਾਂ ਬਾਈ ਧੌਣ ਦਾ ਕੋਈ ਮਣਕਾ ਦੇਵੋਗੇ ਤੋੜ, ਮੁੜ ਕੇ ਕਹੋਗੇ ਸਾਡਾ ਜਾਨਵਰ ਖਰਾਬ ਹੋ ਗਿਆ। ਇਹ ਧਿਆਨ ਨਾਲ ਕਰਿਆ ਕਰੋ। ਆਹ ਬੱਚਾ ਆਪਣਾ ਛੋਟਾ ਜਿਹਾ ਜਮੀ, ਇਹਦਾ ਵਿੱਤ ਤੁਸੀਂ ਆਪ ਹੀ ਦੇਖ ਲਓ ਵੀ ਕਿੰਨਾ ਗਾ, ਥੱਲੋਂ ਵੀ ਨਹੀਂ ਹੈਗਾ ਕੁਛ ਵੀ, ਪੂਰਾ ਵੀ ਨਹੀਂ ਹੈਗਾ। ਹੁਣ ਇਹਨੂੰ ਬਸ ਡਾਈਆਂ ਇਹਦੀਆਂ ਬੰਦ ਕਰਕੇ ਹੁਣ ਇਹਨੂੰ ਇੱਕ ਵਾਰੀ ਖੁਰਾਕ ਚਾਰਦੇ ਹਾਂ, ਤੇ ਜਦੋਂ ਥੋੜ੍ਹਾ ਜਿਹਾ ਭਰ ਗਿਆ ਇਹਨੂੰ ਫੇਰ ਛੱਡਣ ਲੱਗਾਂਗੇ ਬਾਈ। ਇਹ ਵੀ ਅੱਜ ਨਾਲ ਹੀ ਇਹਨਾਂ ਦੇ ਉਤਰਿਆ, ਇਹਦੀ ਵੀ ਦੂਜੀ ਡਾਈ ਸੀ, ਠੀਕ ਹੈ। ਇਹਦੇ ਵੀ ਆਪਾਂ ਬੱਤੀ ਲਾਵਾਂਗੇ। ਬੱਤੀ ਨਾਲ ਬਾਈ ਗਲ ਜਮਾ ਸਾਫ਼ ਹੋ ਜਾਂਦਾ, ਗੰਦ ਪਿੱਲ ਹੁੰਦਾ, ਜਿਹੜੀ ਮਿੱਟੀ ਘੱਟਾ ਫਸਿਆ ਹੁੰਦਾ ਉਹ ਸਾਰਾ ਲਹਿ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਮੂੰਹ ਸਾਫ਼ ਕਰਕੇ ਪੈਰਾਂ ਦੇ ਇਹਨਾਂ ਦੇ ਕੜਾਕੇ ਕੱਢ ਕੇ ਉਸ ਤੋਂ ਬਾਅਦ ਇਹਨਾਂ ਨੂੰ ਛੱਡ ਦਿਆ ਕਰੋ। ਥੋੜ੍ਹਾ ਜਿਹਾ ਟਾਈਮ ਬੈਠੇ ਰਹਿਣ ਦਾਂਗੇ ਹੁਣ ਇਹਨਾਂ ਨੂੰ ਆਪਾਂ, ਠੀਕ ਆ। ਆਹ ਦੋਵੇਂ ਬੱਚੇ ਨੇ, ਇੱਕ ਚਿੱਟੀਆਂ ਦਾ, ਇੱਕ ਸ਼ਾਹ ਅੱਖ ਹੈ। ਇਹ ਸ਼ਾਹ ਅੱਖ ਆਪਣੇ ਮੇਨ ਨੇ ਤੇ ਇਹ ਵੀ ਚਿੱਟੀਆਂ ਦੇ ਮੇਨ ਹੀ ਨੇ। ਇੱਕ ਆਪਣਾ ਆ ਜਾਂਦਾ, ਠੀਕ ਆ, ਤੇ ਦੋ ਆਪਣੇ ਉਹ ਉੱਚੀ ਖੜੇ ਨੇ ਬਾਈ। ਤੇ ਟਾਈਮ ਹੋ ਰਿਹਾ 12 ਦਾ, ਠੀਕ ਆ, 12:08 ਹੋ ਰਹੇ ਨੇ, ਠੀਕ ਆ। ਉਹ ਜਾਂਦੇ ਨੇ ਉੱਤੇ, ਇੱਕ ਤਾਂ ਆ ਜਾਂਦਾ ਬੱਚਾ। ਸੋ ਅੱਗੇ ਵੀ ਤੁਹਾਡੇ ਨਾਲ ਬਈ ਕੰਟੀਨਿਊ ਕਰਾਂਗੇ ਸਾਰਾ, ਠੀਕ ਆ, ਬਣੇ ਰਹੋ। ਤੇ ਇਹਨਾਂ ਨੂੰ ਹੁਣ ਆਪਾਂ 5-7 ਮਿੰਟ ਹੋਰ ਬੈਠੇ ਰਹਿਣ ਦਾਂਗੇ, ਉਦੋਂ ਬਾਅਦ ਇਹਨਾਂ ਦੀਆਂ ਨੋਕਾਂ ਲਵਾਵਾਂਗੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਸ਼ੁਰੂ।
ਸੋ ਆਹ ਦੇਖੋ ਮਿੱਤਰੋ, ਇੱਕ ਚੀਜ਼ ਹੋਰ ਹੈ, ਜੇ ਤੁਸੀਂ ਭੁੱਖ ਤੇ ਪੜ੍ਹ ਗਏ ਨਾ ਜਾਨਵਰ ਦੀ ਤਾਂ ਸਭ ਕੁਛ ਹੀ ਹੈ। ਹੁਣ ਦੇਖਿਓ, ਜਿਵੇਂ ਹੁਣ ਜਾਨਵਰ ਆਉਂਦਾ, ਆਉਂਦੇ ਨੂੰ ਆਪਾਂ ਦੇਖਦੇ ਨਹੀਂ ਵੀ ਇਹ ਪਾਣੀ ਨੂੰ ਭੱਜਦਾ, ਜਾਂ ਕਈ kabutar ਪਾਣੀ ਨੂੰ ਭੱਜਣਗੇ, ਕਈ ਦਾਣਿਆਂ ਨੂੰ ਭੱਜਦੇ ਆ, ਗਰੰਟੀ ਹੈ, ਦੇਖ ਲਿਓ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਆਹ ਦੇਖੋ, ਹੁਣ ਇਹ ਦੋਹੇ ਪਾਣੀ ਨੂੰ ਭੱਜਦੇ ਨੇ, ਆਹ ਦੇਖ ਭੱਜਦੇ ਨੇ ਨਾ, ਠੀਕ ਹੈ। ਇਹ ਵੀ ਚੀਜ਼ ਪੜ੍ਹਿਆ ਕਰੋ ਜਾਨਵਰਾਂ ਦੀ ਵੀ ਜਾਨਵਰ ਪਾਣੀ ਨੂੰ ਆਉਂਦਾ ਕਿ ਦਾਣਿਆਂ ਨੂੰ ਭੱਜਦਾ, ਠੀਕ ਹੈ। ਜਿਹੜਾ ਬੰਦਾ ਇਹ ਚੀਜ਼ ਪੜ੍ਹਨ ਲੱਗ ਗਿਆ ਬਈ, ਐਂ ਸਮਝ ਲਓ ਵੀ ਖਿਡਾਰੀ ਬਣ ਗਿਆ। ਇਹ ਤਾਂ ਆਪਣੀਆਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਠੀਕ ਹੈ। ਉਹ ਚੀਜ਼ਾਂ ਵੀ ਕੰਮ ਕਰਦੀਆਂ ਨੇ, ਪਰ 20-30% ਹੀ ਕਰਦੀਆਂ ਨੇ। ਬਾਕੀ ਬਈ ਆਪਦੀ ਸਾਂਭ ਸੰਭਾਲ 'ਤੇ ਜਾਨਵਰ ਦਾ ਬਲੱਡ ਹੁੰਦਾ, ਠੀਕ ਹੈ, ਵੀ ਬਲੱਡ ਕਿਹੋ ਜਿਹਾ ਜਾਨਵਰ ਦਾ ਫੇਰ ਹੀ ਹੈ, ਠੀਕ ਹੈ। ਅੱਗੇ ਵੀ ਤੁਹਾਡੇ ਨਾਲ ਕੰਟੀਨਿਊ ਕਰਦੇ ਹਾਂ ਬਈ, ਆਉਣ ਦੋ ਜਾਨਵਰਾਂ ਨੂੰ, ਬਹਿੰਦੇ ਨੇ ਜਦੋਂ ਫਿਰ ਦਿਖਾਵਾਂਗੇ। ਲੈ ਮਿੱਤਰੋ, ਇਹਨਾਂ ਨੂੰ ਬੈਠਿਆਂ ਨੂੰ ਹੁਣ ਹੋ ਗਏ 15 ਮਿੰਟ, ਇਹਨਾਂ ਦੀਆਂ ਲਵਾਉਣੇ ਆਪਾਂ ਨੋਕਾਂ, ਠੀਕ ਹੈ। ਆਇਆ ਪੁੱਤ ਓਏ, ਆਇਆ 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 ਆਇਆ। ਲੈ ਇਹਨਾਂ ਦੀਆਂ ਸਿਰਫ ਆਪਾਂ ਨੋਕਾਂ ਲਵਾ ਕੇ ਛੱਡਾਂਗੇ ਬਾਈ। ਇੱਕ ਐਂ ਆ, ਇਹ ਪਹਿਲਾ ਦਿਨ ਆ ਹਜੇ ਜਾਲ 'ਚ ਇਹਨਾਂ ਨੂੰ, ਅਤੇ ਆਪਾਂ ਕੋਈ ਪਾਣੀ ਪੂਣੀ ਨੇ ਲਵਾਇਆ ਨਹੀਂ ਮੂੰਹ, ਤਾਂ ਕਰਕੇ ਥੋੜ੍ਹਾ ਜਿਹਾ ਕਰਦੇ ਨੇ, ਨਹੀਂ ਹੁਣ ਨੂੰ ਤਾਂ ਭੱਜ ਕੇ ਪਾਣੀ 'ਤੇ ਆ ਜਾਂਦੇ ਇਹ। ਆ ਹੁਣ ਆਉਣਗੇ। ਸਿਰਫ ਆਪਾਂ ਨੋਕ ਹੀ ਲਵਾਉਣੀ ਆ ਬਾਈ, ਜ਼ਿਆਦਾ ਨਹੀਂ ਪਾਣੀ ਪੀਣ ਦੇਣਾ ਇਹਨਾਂ ਨੂੰ। ਪੀ ਲੈ ਲੈ ਪੁੱਤ ਓਏ, ਲੈ ਬਸ ਇੰਨੀ ਕੁ ਨੋਕ ਲਵਾ ਕੇ ਇਹਨੂੰ ਚੱਕ ਲਿਆ, ਠੀਕ ਹੈ। ਹੁਣ ਇਹਦੇ ਮੂਹਰੇ ਕਰਤਾ। ਸੋ ਲੈ ਮਿੱਤਰੋ, ਇਹਨਾਂ ਨੂੰ ਨੋਕ ਆਪਾਂ ਲਵਾਤੀ, ਠੀਕ ਹੈ। ਅਤੇ ਹੁਣ ਇਹ ਤੋਂ ਬਾਅਦ ਆਪਾਂ 5-7 ਮਿੰਟਾਂ ਨੂੰ ਨੋਕ ਇੱਕ ਹੋਰ ਲਵਾਵਾਂਗੇ। ਉਦੋਂ ਬਾਅਦ ਇਹਨਾਂ ਨੂੰ ਫੇਰ 5-10 ਮਿੰਟ ਬੈਠੇ ਰਹਿਣ ਦਾਂਗੇ, ਫੇਰ ਉਦੋਂ ਬਾਅਦ ਜਾ ਕੇ ਇਹਨਾਂ ਨੂੰ ਫੁੱਲ ਪਾਣੀ ਡਾਕਮਾ ਪਾਣੀ ਪਿਆ ਦਾਂਗੇ ਮਿੱਤਰੋ, ਠੀਕ ਹੈ। ਸੋ ਬੱਚਿਆਂ ਦਾ ਆਹ ਦੇਖੋ ਬਈ, ਜਿਵੇਂ ਇਹ ਨੱਕ ਤੋਂ ਵਾਲ ਜੇ ਪੱਟੀ ਖੜਾ ਹਨਾ, ਦੋਵੇਂ ਹੀ ਪੱਟੀ ਖੜੇ ਨੇ, ਇਹਦਾ ਮਤਲਬ ਇਹ ਡੀਵਰਮਿੰਗ ਭਾਲਦੇ ਨੇ ਮਿੱਤਰੋ, ਠੀਕ ਆ। ਪੇਟ 'ਚ ਇਹਨਾਂ ਦੇ ਕੀੜੇ ਨੇ। ਸੋ ਆਪਾਂ ਡੀਵਰਮਿੰਗ ਹੁਣ ਵੱਡੇ ਜਿਹੜੇ ਪੱਟੇ ਆਪਾਂ ਪੱਟੇ ਹੋਏ ਸੀ ਉਹ ਵੀ ਪਰਸਰ ਹੋ ਗਏ, ਅਤੇ ਉਹਨਾਂ ਦੀ ਡੀਵਰਮਿੰਗ ਕਰਾਂਗੇ ਅਤੇ ਨਾਲ ਹੀ ਹੁਣ ਇਹਨਾਂ ਦੀ ਕਰਕੇ ਦੋ ਬੰਦੀਆਂ ਪਾ ਦਾਂਗੇ ਇਹਨਾਂ ਨੂੰ ਆਪਾਂ। ਸੋ ਵੀਰੇ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੇ ਇਨਫੋਰਮੇਸ਼ਨ ਵਧੀਆ ਲੱਗਦੀ ਆ ਤਾਂ। ਲੈ ਮਿੱਤਰੋ, ਦੋ ਆ ਹੁਣ ਉਤਰੇ ਆ, ਠੀਕ ਆ। ਆ ਉਤਰਿਆ, ਇਹਨਾਂ ਦਾ ਵੀ ਦਿਖਾਉਣਾ ਤੁਹਾਨੂੰ। ਤੇ ਇੱਕ ਬੱਚਾ ਫਿਰਦਾ ਆ ਗਿਆ, ਤੇ ਇਹ ਬਹਿੰਦਾ ਬਹਿੰਦਾ ਹੀ ਕਰਦਾ ਬਾਈ, ਇਹ ਟਾਈਮ ਲਾਉਂਦਾ, ਖਹਿ ਖਹਿ ਕੇ ਜਾਂਦਾ। ਟਾਈਮ ਦਿਖਾਉਣਾ ਤੁਹਾਨੂੰ ਕਿੰਨਾ ਹੋ ਗਿਆ।
ਇਹ ਹੋ ਰਿਹਾ ਮਿੱਤਰੋ 1:23, ਠੀਕ ਆ। ਬੱਚੇ ਦੀ ਤੀਜੀ ਉਡਾਈ ਸੀ ਇਹਦੀ, ਛੋਟਾ ਬੱਚਾ ਇਹ। ਤੇ ਹੁਣ ਇਹਨਾਂ ਦਾ ਆਪਾਂ ਸਾਂਭ ਸੰਭਾਲ ਦੱਸਦੇ ਹਾਂ ਤੁਹਾਨੂੰ ਵੀ ਇਹ ਸਾਂਭਣੇ ਕਿਵੇਂ ਨੇ ਹੁਣ, ਠੀਕ ਹੈ। ਇਹ ਬੱਚੇ ਵੀ ਆਪਾਂ ਵਿੱਚ ਦੀ ਬੰਦ ਕਰ ਲਏ ਸੀ ਬਾਈ, ਕਿਉਂਕਿ 9 ਬੱਚੇ ਕੱਢੇ ਸੀ, 9 ਚੋਂ 2 ਹੀ ਬਚੇ ਨੇ ਤੇ 7 ਬਹਿਰੀ ਲੈ ਗਈ ਸੀ ਤਾਂ ਕਰਕੇ, ਠੀਕ ਆ। ਆਜੋ ਤੁਹਾਨੂੰ ਦਿਖਾਉਣਾ ਹੁਣ ਇਹ ਲਾਹ ਕੇ ਥੱਲੇ। ਸੋ ਮਿੱਤਰੋ ਜਦੋਂ ਜਾਨਵਰ ਉੱਤਰ ਜਾਣ ਹਨਾ, ਉਦੋਂ ਬਾਅਦ ਬਾਈ ਪਹਿਲਾਂ ਖੁੱਡੇ 'ਚੋਂ ਪਾਣੀ ਕੱਢ ਲਿਆ ਕਰੋ, ਠੀਕ ਆ। ਤੇ ਹੁਣ ਆਪਾਂ ਕਰਦੇ ਹਾਂ ਜਾਨਵਰ ਨੀਵੇਂ ਆ ਗਏ, ਦੇਖੋ ਆ ਬੈਠੇ ਨੇ। ਥੋੜਾ ਜਿਹਾ ਫੋਨ ਦੀ ਨਾ ਦਿੱਕਤ ਹੈ ਬਾਈ, ਇਹ ਬਲਰ ਮਾਰਨ ਲੱਗ ਜਾਂਦਾ ਯਾਰ, ਪਤਾ ਨਹੀਂ ਕੀ ਗੱਲ ਹੈ। ਆ ਬੈਠੇ ਨੇ ਤਿੰਨੇ, ਨਾਲੇ ਤਾਂ ਕੰਡੀਸ਼ਨ ਦਿਖਾਉਣਾ ਇਹਨਾਂ ਦੀ ਤੇ ਨਾਲੇ ਕਰਦਾ ਸ਼ੇਅਰ ਤੁਹਾਡੇ ਨਾਲ ਕੀ ਕਰਨਾ। ਆਹ ਦੇਖੋ ਮਿੱਤਰੋ, ਆ ਰਹੇ ਨੇ ਤਿੰਨੇ, ਠੀਕ ਹੈ। ਤੇ ਹੁਣ ਇਹਨਾਂ ਨੂੰ ਆਪਾਂ ਕਰਦੇ ਹਾਂ ਖੁੱਡੇ 'ਚ ਕਰਕੇ ਤੇ ਦਾਣਾ ਪਾਣੀ ਕਰਦੇ ਹਾਂ ਇਹਨਾਂ ਦਾ ਲੋਟ। ਲੈ ਮਿੱਤਰੋ ਇਹਨਾਂ ਦੀ ਕੰਡੀਸ਼ਨ ਦੇਖ ਲਓ, ਠੀਕ ਹੈ। ਇੱਕ 23 ਤੇ ਉਤਰਿਆ, ਇੱਕ ਆ ਬੈਠਾ, ਠੀਕ ਹੈ। ਇੱਕ ਆ ਬੱਚਾ, ਇਹ ਛੋਟਾ ਹਜੇ, ਪਹਿਲੇ ਪਰ ਤੇ ਆ ਮੈਨੂੰ ਲੱਗਦਾ ਸ਼ਾਇਦ, ਪਤਾ ਨਹੀਂ ਪਹਿਲੇ ਪਰ ਤੇ ਵੀ ਨਹੀਂ ਹੈਗਾ ਹਜੇ, ਠੀਕ ਹੈ। ਇੱਕ ਇਹ ਖੱਟੀਆਂ ਦਾ ਬੱਚਾ ਤੇ ਇੱਕ ਆ ਬੈਠੀ ਹੈ, ਆ ਉਤਰੀ ਹੈ। ਇਹ ਤੋਂ ਬਈ ਛਤਰੀ ਤੇ ਨਹੀਂ ਬੈਠਾ ਗਿਆ, ਇਹ ਜਾਲ ਤੇ ਬਹਿ ਗਈ ਸੀ ਆ ਕੇ, ਫੇਰ ਮੁੜ ਕੇ ਉੱਡ ਕੇ ਛਤਰੀ ਤੇ ਬਹਿ ਗਈ। ਸੋ ਹੁਣ ਇਹਨਾਂ ਨੂੰ ਲੈ ਕੇ ਚੱਲਦੇ ਆਂ ਤੇ ਸੰਭਾਲਦੇ ਆਂ ਤੇ ਉਹ ਵੀ ਕਰਦੇ ਆਂ ਤੁਹਾਡੇ ਨਾਲ ਸ਼ੇਅਰ। ਲੈ ਮਿੱਤਰੋ ਹੁਣ ਲਾਉਣੇ ਇਹਨਾਂ ਨੂੰ ਆਪਾਂ ਬੱਤੀ, ਠੀਕ ਹੈ। ਕਿਵੇਂ ਲਾਉਣੀ ਆ, ਪਹਿਲਾਂ ਪਾਣੀ 'ਚ ਭਿਉਂ ਕੇ ਬਾਈ ਕੱਢ ਲਿਆ ਕਰੋ, ਪਾਣੀ ਜਾਂ ਨਿਚੋੜ ਦਿਆ ਕਰੋ, ਠੀਕ ਹੈ। ਮੁੜ ਕੇ ਫਿਰ ਫੜ ਕੇ ਜਾਨਵਰ, ਆਹ ਦੇਖੋ ਪਹਿਲਾਂ ਇਹ ਬੈਠਾ ਸੀ, ਆਹ ਆਪਣਾ ਬੱਚਾ ਬਾਈ, ਠੀਕ ਆ। ਪਰ ਵੀ ਤਾਂਹ ਨੂੰ ਹੋ ਗਏ ਉੱਡ ਕੇ ਇਹਦੇ, ਜ਼ੋਰ ਲਾਉਂਦਾ ਜਦੋਂ ਹਵਾ ਚੱਲਦੀ ਆ ਦੋ ਚ, ਪੰਜ ਪੰਜ ਕੰਨੀਆਂ ਤੇ ਰਹਿੰਦਾ ਬਾਈ ਇਹ, ਠੀਕ ਆ। ਠੀਕ ਆ, ਇਹਦੇ ਲਾਉਣੇ ਆ ਹੁਣ ਆਪਾਂ ਬੱਤੀ। ਇਹ ਨਾ ਬਾਈ ਮੂੰਹ 'ਚ ਜਿਲਬ ਜਿਹੀ ਬਣ ਜਾਂਦੀ ਆ, ਤੁਹਾਨੂੰ ਦਿਖਾਉਣਾ ਇੱਕ ਅੱਧੇ ਦੇ ਬੱਚੇ ਤੇ ਮੈਂ ਫੜ ਕੇ ਕਿਹੜੀ ਜਿਲਬ ਜਿਹੀ ਦੀ ਮੈਂ ਗੱਲ ਕਰਦਾ, ਉਹ ਸਾਰੀ ਸਾਫ਼ ਕਰ ਦਿਆ ਕਰੋ। ਫੜਿਆ ਇਹ ਬੱਚਾ ਆਪਣਾ ਡੱਕਿਆਂ ਵਾਲਾ।
ਆਹ ਪੱਠੀ ਆ ਆਪਣੀ, ਇਹ ਵੀ ਚਾਰ ਕੰਨੀਆਂ ਤੇ ਰਹਿ ਗਈ। ਇਹਦੀਆਂ ਵੀ ਕੰਨੀਆਂ ਦੇਖ ਲਓ ਮਿੱਤਰੋ, ਕੰਨੀਆਂ ਤਾਂਹ ਨੂੰ ਮੁੜ ਜਾਂਦੀਆਂ ਨੇ ਜਦੋਂ ਜਾਨਵਰ ਹਵਾ 'ਚ ਜ਼ੋਰ ਲਾਉਂਦਾ ਨਾ, ਠੀਕ ਆ, ਤਾਂਹ ਨੂੰ ਹੋ ਜਾਂਦੀਆਂ ਨੇ। ਆ ਦੇਖੋ, ਤੁਹਾਨੂੰ ਪਤਾ ਲੱਗਦਾ ਹੋਊਗਾ, ਦੇਖੋ ਤਾਂਹ ਨੂੰ ਮੁੜੀਆਂ ਹੋਈਆਂ ਨੇ, ਠੀਕ ਆ। ਇਹਦੇ ਮੂੰਹ 'ਚ ਦਿਖਾਵਾਂ ਮੈਂ, ਆਹ ਦੇਖੋ ਇਹਦੇ ਮੂੰਹ 'ਚ ਜਲਬ ਜਿਹੀ ਬਣੀ ਹੋਈ ਉੱਪਰ ਲੱਗ ਰਹੀ ਹੈ, ਠੀਕ ਆ। ਤਾਂ ਕਹਿੰਦੇ ਆ ਵੀ ਬੱਤੀ ਬੁੱਤੀ ਲਾ ਕੇ ਸਾਫ਼ ਕਰ ਦਿਆ ਕਰੋ, ਇਹ ਅੰਦਰ ਨਾ ਜਾਵੇ, ਕਿਉਂਕਿ ਇਹ ਮਿੱਟੀ ਘੱਟਾ ਹੁੰਦਾ ਬਾਈ, ਜਦੋਂ ਇਹ ਅੰਦਰ ਵਗ ਗਿਆ, ਠੀਕ ਆ, ਫੇਰ ਜਾਨਵਰ ਬਿਮਾਰ ਹੁੰਦਾ, ਠੀਕ ਆ। ਕੀ ਪਤਾ ਹੁਣ ਇਹ ਕਿਹੋ ਜਿਹਾ ਮਿੱਟੀ ਘੱਟਾ ਹੁੰਦਾ ਹਨਾ, ਕੀ ਹੁੰਦਾ ਕੀ ਨਾ, ਠੀਕ ਆ। ਇਹਦੇ ਵੀ ਪੈਰ ਦੇ ਕੜਾਕੇ ਕੱਢੋ, ਠੀਕ ਆ, ਥੋੜ੍ਹੀ ਜਿਹੀ ਧੌਣ ਦਾ ਕੜਾਕਾ। ਜਿਹੜੇ ਨਵੇਂ ਭਰਾ ਨੇ ਬਾਈ ਨਹੀਂ ਕੱਢਣਾ ਆਉਂਦਾ, ਉਹ ਨਾ ਹੀ ਕੱਢਿਓ ਧੌਣ ਦਾ ਕੜਾਕਾ ਕਿਤੇ, ਕਈ ਵਾਰੀ ਮਣਕਾ ਮੁਣਕਾ ਹਿਲਾ ਦੋ। ਆਹ ਬੱਚਾ ਦੇਖ ਲਓ, ਇਹਦੇ ਵੀ ਮੁੜੇ ਪਏ ਨੇ, ਪਰ ਪਹਿਲੀ ਕੰਨੀ ਤੇ ਆ ਬਾਈ, ਹਜੇ ਪਹਿਲੀ ਕਲੀ ਦਾ ਬੱਚਾ ਇਹ। ਆਪਾਂ ਕੋਈ ਦੇਖਾਂਗੇ, ਵਾਹਿਗੁਰੂ ਸੁੱਖ ਰੱਖੇ, ਕਿਸੇ ਕਲੀ ਵਾਲੀ 'ਚ ਹੀ ਛੱਡਾਂਗੇ ਇਹਨੂੰ। ਇਹ ਬੱਤੀ ਦੁਬਾਰਾ ਦੂਜੇ ਦੇ ਲਾਉਣ ਤੋਂ ਪਹਿਲਾਂ ਇੱਕ ਵਾਰੀ ਧੋ ਕੇ ਸਾਫ਼ ਕਰ ਲਿਆ ਕਰੋ ਬਾਈ, ਠੀਕ ਆ, ਫੇਰ ਦੂਜੇ ਜਾਨਵਰ ਤੇ ਲਾਇਆ ਕਰੋ। ਇਹ ਜਦੋਂ ਬੱਤੀ ਤੁਸੀਂ ਘੁਮਾ ਕੇ ਕੱਢਦੇ ਹੋ ਨਾ, ਉਦੋਂ ਬਾਅਦ ਬਈ ਆਹ ਪਿਛਲੇ ਪਾਸੇ ਨਾਲ ਮਾੜਾ ਜਿਹਾ ਮੂੰਹ ਸਾਫ਼ ਕਰ ਦਿਆ ਕਰੋ, ਕਿਉਂਕਿ ਇਹ ਜਿਲਬ ਜਿਹੀ ਆ ਕੇ ਨਾ ਉੱਤੇ ਲੱਗ ਜਾਂਦੀ ਆ ਨੋਕ ਜਿਹੇ ਤੇ ਆ ਜਮਾਂ ਉੱਤੇ। ਮੁੜ ਕੇ ਜਦੋਂ ਆਪਾਂ ਐਂ ਛੱਡ ਦਾਂਗੇ ਤਾਂ ਮੁੜ ਕੇ ਅੰਦਰ ਜਾਊਗੀ ਐ ਕੜਾਕੇ ਕੱਢ ਤੇ, ਠੀਕ ਹੈ। ਇੱਕ ਫੜ ਕੇ ਐਂ ਕੱਢਤਾ ਬਸ, ਕੱਢ ਕੇ ਤੇ ਇਹਨਾਂ ਨੂੰ ਛੱਡ ਦਿਓ, ਠੀਕ ਹੈ। ਇਹ ਬੱਚੇ ਦਾ ਜ਼ੋਰ ਲੱਗਿਆ ਹੋਇਆ, ਠੀਕ ਹੈ। ਹੁਣ ਇਹਨਾਂ ਨੂੰ 5-10 ਮਿੰਟ ਬੈਠੇ ਰਹਿਣ ਦਾਂਗੇ, ਉਦੋਂ ਬਾਅਦ ਇੱਕ ਇੱਕ ਨੋਕ ਲਵਾਵਾਂਗੇ ਮਿੱਤਰੋ, ਠੀਕ ਆ। ਉਨਾ ਚਿਰ ਹਜੇ ਕੁਛ ਨਹੀਂ ਕਰਦੇ ਤੇ ਬਾਕੀ ਕਰਾਂਗੇ ਇਹ ਤੋਂ ਬਾਅਦ। ਹੁਣ ਤੁਹਾਡੇ ਨਾਲ ਸ਼ੇਅਰ ਕੀ, ਮੈਂ ਸਾਰਾ ਦੱਸ ਹੀ ਦਿੰਨਾ, ਠੀਕ ਆ। ਇਹ ਤੋਂ ਬਾਅਦ ਹੁਣ 10 ਮਿੰਟਾਂ ਬਾਅਦ ਇੱਕ ਨੋਕ ਲਵਾਵਾਂਗੇ, ਠੀਕ ਆ। ਜੇ ਕਿਸੇ kabutar ਜ਼ਿਆਦਾ ਹੀ ਜ਼ੋਰ ਲਾ ਕੇ ਆਉਂਦਾ, ਠੀਕ ਆ, ਉਹਨੂੰ ਜਿਹੜੀ ਗਲੂਕੋਨ ਡੀ ਆਉਂਦੀ ਹੈ, ਉਹਦੀ ਇੱਕ ਚੁੰਡੀ ਪਾਣੀ 'ਚ ਪਾ ਕੇ, ਠੀਕ ਹੈ, ਉਹਦੇ ਨਾਲ ਨੋਕਾਂ ਲਵਾਓ ਬਾਈ। ਪਹਿਲਾਂ ਇੱਕ ਨੋਕ ਲਵਾ ਕੇ ਥੋੜ੍ਹੀ ਜਿਹੀ, ਉਦੋਂ ਬਾਅਦ ਫਿਰ 5 ਮਿੰਟਾਂ ਬਾਅਦ ਇੱਕ ਨੋਕ ਲਵਾਓ। ਉਦੋਂ ਬਾਅਦ ਜਦੋਂ ਉਹ ਖਿੱਚ ਜੇ, ਉਦੋਂ ਬਾਅਦ ਫੁੱਲ ਪਾਣੀ ਪਿਆ ਦਿਓ, ਠੀਕ ਆ। ਪਾਣੀ ਪਿਆ ਕੇ ਖੁੱਡੇ ਛੱਡ ਦਿਓ, ਫਿਰਦਾ ਰਹਿਣ ਦਿਓ। ਉਦੋਂ ਬਾਅਦ ਜਾ ਕੇ kabutar ਓਕੇ ਦੀ ਰਿਪੋਰਟ ਹੋ ਜਾਂਦਾ। ਜਦੋਂ ਪਾਣੀ ਪੂਣੀ ਖਿੱਚ ਜੇ, ਫਿਰ ਦਾਣਾ ਪਾਣੀ ਕਰੋ। ਸੋ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੇ ਵਧੀਆ ਲੱਗੀ। ਲਵ you ਆ ਸਾਰੇ ਭਰਾਵਾਂ ਨੂੰ।